ਸਿੱਧੂ ਮੂਸੇਵਾਲੇ ਦੀ ਕਹੀ ਹੋਈ ਪੇਸ਼ਨਗੋਈ ਸੱਚ ਹੋ ਗਈ। ਲੋਕ ਇੰਨੇ ਕੁ ਗਿਰ ਗਏ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਔਲਾਦ ਨੂੰ ਪਾਮਾਲ ਕੀਤਾ ਜਾ ਰਿਹਾ ਹੈ। ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਨੇ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਵਾ ਤੁਹਾਡੀ? ਵਧੀਆ ਹੋ? ਵੀਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਾਹਿਬਜ਼ਾਦੀ, ਯਾਨੀ ਕਿ ਉਹਨਾਂ ਦੀ ਨਸਲ ਦੇ ਵਿੱਚੋਂ ਇੱਕ ਭੈਣ ਜੀ ਹੈ, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ viral ਹੋ ਰਹੀ ਆ। ਉਹ ਵੀਡੀਓ ਕਿਹੜੀ ਆ, ਪਹਿਲੇ ਤੇ ਆਪਾਂ ਵੀਡੀਓ ਦੇਖਣੇ ਆ, ਬਾਅਦ ਚੋਂ ਕਰਾਂਗੇ ਵੀਡੀਓ ਤੇ ਗੱਲਬਾਤ।
ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਮੈਨੂੰ ਟ੍ਰੋਲ ਕਰਨ ਲਈ, ਠੀਕ ਆ, ਗਾਲਾਂ ਕੱਢੀਆਂ, ਮੈਂ ਬਰਦਾਸ਼ਤ ਕਰ ਗਈ, ਮਾੜਾ ਬੋਲਿਆ, ਮੈਂ ਬਰਦਾਸ਼ਤ ਕਰ ਗਈ, ਪਰ ਇਸ ਹੱਦ ਤੱਕ ਤੁਸੀਂ ਲੋਕ ਗਿਰ ਜਾਓਗੇ, ਮੈਂ ਸੋਚਿਆ ਨਹੀਂ ਸੀ। ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ। ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ, ਅੱਜ ਤੋਂ ਬਾਅਦ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ। ਜੇ ਹੁਣ ਤੁਸੀਂ ਇਹ AI video ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ, ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਹਜੇ ਥੋੜ੍ਹੀ ਦੇਰ ਪਹਿਲਾਂ ਹੀ, ਹਜੇ ਰਾਤ ਦੇ 10 ਵੱਜ ਰਹੇ ਨੇ, ਅੱਧੇ ਘੰਟੇ ਪਹਿਲਾਂ ਮੈਨੂੰ ਸੰਗਤਾਂ ਦੇ ਵੱਲੋਂ ਇੱਕ ਵੀਡੀਓ ਭੇਜੀ ਗਈ ਹੈ, ਜਿਹਦਾ ਸਕਰੀਨਸ਼ਾਟ ਮੈਂ ਆਪ ਜੀ ਦੇ ਸਾਹਮਣੇ ਲਗਾਇਆ ਹੈ। ਮੈਂ ਇਹ ਨਹੀਂ ਸੋਚਿਆ ਸੀ ਕਿ ਟ੍ਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇੱਦਾਂ ਐਡਿਟ ਵੀਡੀਓ ਬਣਾ ਕੇ। ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ। ਮੈਂ ਫਟਾਫਟ ਆਪਣੇ ਬ੍ਰਦਰ ਨੂੰ ਫੋਨ ਲਾਇਆ। ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਇੱਦਾਂ ਇੱਦਾਂ ਲੋਕ ਮੇਰਾ ਚਿਹਰਾ ਯੂਜ਼ ਕਰਕੇ ਇੱਦਾਂ ਵੀਡੀਓ ਬਣਾ ਰਹੇ ਨੇ। ਬ੍ਰਦਰ ਨੇ ਅੱਗੋਂ ਮੈਨੂੰ ਕਿਹਾ ਕਿ prabhleen, ਤੂੰ ਟੈਨਸ਼ਨ ਨਾ ਲੈ, ਮੈਨੂੰ 5 ਮਿੰਟ ਦਾ ਸਮਾਂ ਦੇ, ਮੈਂ ਤੈਨੂੰ ਕਾਲ ਬੈਕ ਕਰਦਾ। 5 ਮਿੰਟ ਬਾਅਦ ਹੀ ਬ੍ਰਦਰ ਨੇ ਮੈਨੂੰ ਇਹ AI ਦੀ ਇੱਕ ਹੋਰ ਇਹ ਮੈਨੂੰ ਭੇਜੀ, ਜੋ ਵੀ ਮੈਂ ਸਕਰੀਨ ਤੇ ਲਗਾਈ ਹੋਈ ਹੈ। ਸ਼ਰਮ ਦੀ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟ੍ਰੋਲ ਕਰਨ ਲਈ, ਠੀਕ ਆ, ਗਾਲਾਂ ਕੱਢੀਆਂ, ਮੈਂ ਬਰਦਾਸ਼ਤ ਕਰ ਗਈ, ਮਾੜਾ ਬੋਲਿਆ, ਮੈਂ ਬਰਦਾਸ਼ਤ ਕਰ ਗਈ, ਪਰ ਇਸ ਹੱਦ ਤੱਕ ਤੁਸੀਂ ਲੋਕ ਗਿਰ ਜਾਓਗੇ, ਮੈਂ ਸੋਚਿਆ ਨਹੀਂ ਸੀ। ਹੁਣ ਆਹ ਦੋਨੋਂ ਫੁਟੇਜ ਤੁਹਾਡੇ ਸਾਹਮਣੇ ਨੇ। ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆਹ ਮੇਰਾ ਚਿਹਰਾ ਨਹੀਂ ਹੈ ਜਾਂ ਆਹ ਜਿਹੜੀ ਵੀ ਆ AI ਦੇ ਥਰੂ ਬਣੀ ਆ ਜਾਂ ਜੋ ਵੀ ਆ, ਇਹ ਉਹਦਾ ਚਿਹਰਾ ਨਹੀਂ ਹੈ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਾਂ, ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ, ਪਰ ਥੋੜ੍ਹੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ, ਭੈਣਾਂ ਨੇ। ਐਵੇਂ ਤੁਸੀਂ ਕਿਸੇ ਦਾ ਵੀ ਚਿਹਰਾ ਵਰਤ ਕੇ ਅੱਜ ਤੁਸੀਂ ਵੇਖਿਆ ਕਿ ਇਸ ਬੀਬੀ ਦੀ ਇੰਨੀ ਚਰਚਾ ਹੋ ਰਹੀ ਹੈ, ਇੰਨੀ controversy ਇਹਦੇ ਤੇ ਚੱਲ ਰਹੀ ਹੈ, ਤੇ ਕਿਉਂ ਨਾ ਇਹਦੇ ਉੱਤੇ ਇੱਕ AI video ਵੀ ਬਣਾ ਦਿੱਤੀ ਜਾਵੇ। ਸਾਨੂੰ ਪਤਾ ਸੀ ਕਿ ਅਸੀਂ ਜਿਨ੍ਹਾਂ ਇੱਕ ਨੰਬਰ ਦੇ ਕਰੈਕਟਰਲੈਸ ਬੰਦਿਆਂ ਦੇ ਨਾਲ ਅਸੀਂ ਪੰਗਾ ਲਿਆ ਹੈ, ਮੈਂ ਕਹਿਣਾ ਨਹੀਂ ਸੀ ਚਾਹੁੰਦੀ, ਪਰ ਮੈਂ ਅੱਜ ਕਹਿੰਦੀ ਹਾਂ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ, ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਸਾਡੀ ਪਾਵਰ ਕਿੰਨੀ ਹੈ। ਅੱਜ ਮੈਂ ਤੁਹਾਡੀ ਪਾਵਰ ਇਹ ਸੋਸ਼ਲ ਮੀਡੀਆ ਤੇ ਇਹ ਗੰਦ ਵੇਖ ਕੇ ਮੈਂ ਸਮਝ ਚੁੱਕੀ ਹਾਂ ਕਿ ਤੁਹਾਡੀ ਕਿੰਨੀ ਕੁ ਪਾਵਰ ਹੋਏਗੀ। ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਕਿ ਕੱਲ੍ਹ ਨੂੰ ਤੁਸੀਂ ਇੱਕ ਨਿਊਡ ਕੁੜੀ ਦੇ ਉੱਤੇ ਅਗਰ ਮੇਰਾ ਚਿਹਰਾ ਲਾ ਦਵੋ ਤਾਂ ਵੀ ਮੈਨੂੰ ਕੋਈ ਹੈਰਾਨੀ ਨਹੀਂ ਹੋਣ ਵਾਲੀ। ਤੁਸੀਂ ਜੋ ਹਰਕਤਾਂ ਕਰਨਾ ਚਾਹੁੰਦੇ ਹੋ, ਤੁਸੀਂ ਕਰ ਲਓ। ਅੱਜ ਮੇਰਾ ਪਰਿਵਾਰ ਆਹ ਵੀਡੀਓ ਵੇਖ ਕੇ ਬਹੁਤ ਦਿਲੋਂ, ਅਸੀਂ ਸਾਰੇ ਅੰਦਰੋਂ ਟੁੱਟ ਚੁੱਕੇ ਹਾਂ, ਪਰ ਕੋਈ ਗੱਲ ਨਹੀਂ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਭਰਾ ਨੂੰ AI video ਦੇ ਥਰੂ ਅਗਰ ਤੁਸੀਂ ਕਿਸਿੰਗ ਕਰਦੇ ਹੋਏ ਵੀ ਦਿਖਾ ਦਵੋ, ਮੈਨੂੰ ਹੈਰਾਨੀ ਨਹੀਂ ਹੋਏਗੀ, ਬਿਲਕੁਲ ਹੈਰਾਨੀ ਨਹੀਂ ਹੋਏਗੀ। ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇੱਦਾਂ ਦੀਆਂ ਹੋਰ ਵੀ 10 ਕੁੜੀਆਂ ਬਣਾਈਆਂ ਜਾ ਸਕਦੀਆਂ ਨੇ, ਅਗਰ AI ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ, ਤੇ ਹੋਰ ਵੀ ਕਿਸੇ ਦਾ। ਮੈਂ ਨਹੀਂ ਚਾਹੁੰਦੀ, ਪਲੀਜ਼ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ, ਕਿਸੇ ਹੋਰ ਧੀ ਭੈਣ ਦੇ ਨਾਲ ਇੱਦਾਂ ਦੀ ਹਰਕਤ ਨਾ ਕਰਿਓ। ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ। ਬਾਕੀ ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਸਿੱਧੂ ਮੂਸੇਵਾਲਾ ਵੀਰ ਅੱਜ ਲੱਗਦਾ ਹੈ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰ ਤੇ ਹੀ ਕੇਸ ਨਹੀਂ ਲੱਭਣਗੇ, ਆਪਣੇ ਹੀ ਸਿੱਖਾਂ ਦੇ ਸਰ ਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ। ਬਾਕੀ ਸੰਗਤ ਜੀ, ਮੈਂ ਆਪ ਸਾਰੀਆਂ ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ, ਮੈਨੂੰ ਪਤਾ ਹੈ ਕਿ ਇਹ ਵੇਖ ਕੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ। ਮੈਂ ਆਪ ਸਾਰੀਆਂ ਸੰਗਤਾਂ ਨੂੰ, ਜਿਹੜੀ ਵੀ ਇੰਟਰਨੈਸ਼ਨਲ, ਨੈਸ਼ਨਲ, ਪੂਰੇ ਵਰਲਡ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ। ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਉਣ ਵਾਲੇ ਨੇ ਕਿ ਭੈਣ ਜੀ, ਤੁਸੀਂ ਹਿੰਮਤ ਨਹੀਂ ਹਾਰਨੀ, ਤੁਸੀਂ ਸਟਰੋਂਗ ਰਹੋ। ਮੈਂ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਮੈਂ ਹੁਣ ਤੱਕ ਵੀ ਸਟਰੋਂਗ ਹਾਂ। ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦੇਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੋਰਨ ਵੀਡੀਓ ਵੀ ਬਣਾ ਦੋਗੇ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ।
ਤੁਸੀਂ ਜਿਨ੍ਹਾਂ ਹਰਕਤਾਂ ਤੇ ਗਿਰਨਾ ਚਾਹੁੰਦੇ ਸੀ, ਤੁਸੀਂ ਜੀ ਸਦਕੇ ਗਿਰੋ, ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ, ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ। ਤੇ ਹੱਥ ਜੋੜਦੀ ਆਂ ਕਿ ਕਿਸੇ ਦੀ ਵੀ ਧੀ ਭੈਣ ਦੇ ਨਾਲ ਏਦਾਂ ਦੀ ਗਲਤ ਵੀਡੀਓ ਬਣਾ ਕੇ ਉਹਨੂੰ ਜ਼ਲੀਲ ਨਾ ਕਰੋ ਜੀ। ਇਸ ਵੀਡੀਓ ਦੇ ਅਖੀਰ 'ਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਤੋਂ ਬਾਅਦ ਇਹ ਗੱਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ। ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ। ਜੇ ਹੁਣ ਤੁਸੀਂ ਇਹ AI video ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਤੁਹਾਡੇ ਦਿਲ ਦੀ ਖੁਆਇਸ਼ ਸੀ, ਪੂਰੀ ਹੋ ਗਈ। ਹੁਣ ਇਸ ਗੱਲ ਤੇ ਤੁਸੀਂ ਜੈਕਾਰਾ ਲਗਾਓ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪੰਜਾਬੀ ਦੇ ਵਿੱਚ ਨਾ اک ਬਹੁਤ ਹੀ ਮਸ਼ਹੂਰ ਕਹਾਵਤ ਏ ਕਿ ਜਦੋਂ ਅਸੀਂ ਕਿਸੇ ਦੇ ਮਕਾਮ ਤੇ ਪਹੁੰਚ ਨਹੀਂ ਨਾ ਸਕਦੇ ਤੇ ਅਸੀਂ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਆਂ। Prabhleen Kaur ਭੈਣ ਜੀ ਦੀ ਇਹ ਵੀਡੀਓ ਦੇਖ ਕੇ ਸਾਨੂੰ ਦਿਲੋਂ ਬਹੁਤ ਅਫਸੋਸ ਹੋਇਆ ਤੇ ਬਹੁਤ ਦੁੱਖ ਹੋਇਆ ਕਿ ਕਿੱਦਾਂ ਇੱਕ ਸਿੱਖ ਸੰਗਤ ਨੂੰ ਲੈ ਕੇ ਚੱਲੀ ਭੈਣ ਸਾਡੀ, ਮਤਲਬ ਸਿੱਖ ਸੰਗਤ ਨੂੰ ਲੈ ਕੇ ਚੱਲੀ। ਕਾਫੀ ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿੰਦੀਆਂ ਨੇ ਤੇ ਉਹਨਾਂ ਨੂੰ ਦੇਖ ਕੇ ਨਾ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ ਕਿ ਸਾਡੀ ਸਿੱਖ ਸੰਗਤ ਜਿਹੜੀ ਏ ਨਾ, ਉਹ ਅੱਗੇ ਚੜ੍ਹਦੀ ਪਈ ਏ ਤੇ ਉਹਨੂੰ ਅਸੀਂ ਥੱਲੇ ਲਾਈਏ। ਸਾਡੇ ਪੰਜਾਬੀ ਦੇ ਵਿੱਚ ਨਾ ਇਹ ਬੜੀ ਮਸ਼ਹੂਰ ਕਹਾਵਤ ਏ ਕਿ ਅਸੀਂ ਕਿਸੇ ਦੇ ਮਕਾਮ ਤੇ ਪਹੁੰਚ ਨਹੀਂ ਨਾ ਸਕਦੇ ਤੇ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਆਂ। ਬਾਕੀ ਦੂਜੀ ਗੱਲ ਆ ਗਈ ਸਿੱਧੂ ਮੂਸੇਵਾਲੇ ਭਾਜੀ ਦੀ। ਬਿਲਕੁਲ ਉਹਨਾਂ ਦੀ ਇਹ ਪੇਸ਼ਨਗੋਈ ਸੱਚ ਹੋ ਰਹੀ ਆ। ਜਿੱਦਾਂ ਕਿ 295 ਗਾਣੇ ਦੇ ਵਿੱਚ ਵੀ ਉਹਨਾਂ ਨੇ ਆਪਣੀ ਮੌਤ ਦਾ ਸਾਰਾ ਜਿਹੜਾ ਬਾਇਓਡਾਟਾ ਦੱਸਿਆ ਸੀ, ਉਦਾਂ ਹੀ ਉਹਨਾਂ ਨੇ ਕਿਹਾ ਸੀ ਕਿ ਇੱਕ ਟਾਈਮ ਐਸਾ ਆਏਗਾ ਜਦੋਂ ਸਿੱਖਾਂ ਦੇ ਸਿਰ ਦੇ ਉੱਤੇ ਕੇਸਰੀ ਨਹੀਂ ਸਜੇਗੀ, ਸਰਦਾਰ ਦੇ ਸਿੱਖ ਤੇ ਪੱਗ ਨਹੀਂ ਸਜੇਗੀ। ਸੋ ਇਹ ਵੀਡੀਓ ਦੇਖ ਕੇ ਮੈਨੂੰ ਤਾਂ ਬਹੁਤ ਅਫਸੋਸ ਹੋਇਆ। ਜਿਹੜੇ ਲੋਕਾਂ ਨੇ AI ਦੇ ਜ਼ਰੀਏ prabhleen kaur ਭੈਣ ਜੀ ਨੂੰ ਟ੍ਰੋਲ ਕੀਤਾ, ਬਹੁਤ ਘਟੀਆ ਕੀਤਾ। ਕਮ ਅਜ਼ ਕਮ ਸਿੱਖ ਸੰਗਤ ਤੇ ਸਾਨੂੰ ਇਹ ਉਮੀਦ ਨਹੀਂ ਸੀ। ਜ਼ਾਹਰ ਦੀ ਗੱਲ ਏ, ਜੇ ਵੀਡੀਓ ਲੀਕ ਹੋਈ ਆ, ਕਿਸੇ ਨੇ AI ਦੇ ਜ਼ਰੀਏ ਬਣਾਈ ਆ, AI ਤੇ ਇੱਕ ਬਣਾਇਆ ਗਿਆ ਵਾ ਅੱਛੇ ਇਸਤੇਮਾਲ ਵਾਸਤੇ, ਲੋਕ ਇਹਦਾ ਬਹੁਤ ਹੀ ਘਟੀਆ ਗਲਤ ਇਸਤੇਮਾਲ ਕਰਦੇ ਆ। ਏਦਾਂ ਨਹੀਂ ਹੋਣਾ ਚਾਹੀਦਾ। ਸਾਨੂੰ ਇਹ ਵੀਡੀਓ ਦੇਖ ਕੇ ਬਹੁਤ ਹੀ ਅਫਸੋਸ ਹੋਇਆ। ਜਿੱਦਾਂ ਕਿ ਭੈਣ ਜੀ ਹੁਣ ਕਮ ਅਜ਼ ਕਮ ਲੋਕਾਂ ਨੂੰ ਇਸ ਚੀਜ਼ ਦਾ ਖਿਆਲ ਕਰਨਾ ਚਾਹੀਦਾ ਸੀ ਕਿ ਸਾਡੇ 10ਵੇਂ ਗੁਰੂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਔਲਾਦ ਨੇ ਤੇ ਕਮ ਅਜ਼ ਕਮ ਇਹਨਾਂ ਦੇ ਨਾਲ ਤੇ ਏਦਾਂ ਦੀ ਘਟੀਆ ਹਰਕਤ ਨਾ ਕਰੀਏ। ਸੋ ਵੀਡੀਓ ਵੇਖ ਕੇ ਮੈਨੂੰ ਤੇ ਬਹੁਤ ਅਫਸੋਸ ਹੋਇਆ। ਆਪ ਜੀ ਨੂੰ ਕਿੱਦਾਂ ਲੱਗਾ? ਇਹ ਵੀਡੀਓ ਵਾਕਈ ਹੀ ਇੱਕ ਹਕੀਕਤ ਹੈ ਜਾਂ AI ਤੋਂ ਬਣਾਈ ਗਈ ਹੈ? ਇਸ ਗੱਲ 'ਚ ਕਿੰਨੀ ਕੁ ਹਕੀਕਤ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਬਾਕੀ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ, ਉਦੋਂ ਤੱਕ ਆਪਣੇ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਰੱਬ ਰਾਖਾ।